ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਾਜ਼ਰ ਹੋਏ ਹਾਂ ਤੁਹਾਡੇ ਲਈ ਮੱਸਿਆ ਤੇ ਪੁੰਨਿਆ ਦੀ ਕਹਾਣੀ ਲੈ ਕੇ, ਜਿਸ ਵਿੱਚ ਆਪਾਂ ਜਾਣਦੇ ਹਾਂ ਕਿ ਮੱਸਿਆ ਤੇ ਪੁੰਨਿਆ ਦਾ ਕੀ ਮਹੱਤਤਾ ਜੀ। ਹਾਂਜੀ, ਕਿਸੇ ਨਗਰ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਕਹਿੰਦੇ ਹਨ ਕਿ ਉਸ ਦੀ ਇੱਕ ਪਤਨੀ ਸੀ ਜਿਸ ਦਾ ਨਾਮ ਸੀ ਰੂਪਾ। ਉਹਨਾਂ ਦੇ ਘਰ ਕੁਝ ਸਮਾਂ ਲੰਘਿਆ ਤੇ ਇੱਕ ਧੀ ਨੇ ਜਨਮ ਲਿਆ। ਜਦੋਂ ਧੀ ਨੇ ਜਨਮ ਲਿਆ ਤਾਂ ਉਹ ਇੰਨੀ ਪਿਆਰੀ ਤੇ ਸੋਹਣੀ ਸੀ ਕਿ ਉਹਨੂੰ ਵੇਖਣ ਲਈ ਹਰ ਕੋਈ ਆਉਂਦਾ ਤੇ ਉਹ ਕਹਿੰਦੇ ਸਨ ਕਿ ਚੰਨ ਵਾਂਗ ਬਹੁਤ ਜ਼ਿਆਦਾ ਸੋਹਣੀ ਹੈ। ਸਾਰੇ ਲੋਕਾਂ ਨੂੰ ਐਵੇਂ ਹੀ ਲੱਗਦਾ ਹੁੰਦਾ ਸੀ ਕਿ ਜਿਵੇਂ ਪੂਰਾ ਚੰਨ ਹੀ ਚੜ੍ਹ ਆਇਆ ਹੋਵੇ। ਲੋਕਾਂ ਨੇ ਆਖ ਵੇਖ ਕੇ ਉਹਦਾ ਨਾਂ ਪੁੰਨਿਆ ਰੱਖ ਦਿੱਤਾ। ਕਹਿੰਦੇ ਪੁੰਨਿਆ ਜਿਵੇਂ ਜਿਵੇਂ ਵੱਡੀ ਹੁੰਦੀ ਜਾਵੇ, ਉਨੀ ਹੀ ਜ਼ਿਆਦਾ ਸੋਹਣੀ ਹੁੰਦੀ ਜਾਂਦੀ ਸੀ। ਕੁਝ ਸਮਾਂ ਲੰਘਿਆ ਤੇ ਉਸ ਦੀ ਮਾਂ ਬਿਮਾਰ ਹੋ ਗਈ। ਮੰਜੇ ਤੇ ਅਜਿਹੀ ਪਈ ਕਿ ਜਿਵੇਂ ਮੰਜੇ ਨੇ ਹੀ ਉਸ ਨੂੰ ਫੜ ਲਿਆ ਹੋਵੇ। ਫਿਰ ਕੁਝ ਸਮਾਂ ਲੰਘਿਆ, ਉਹ ਅਕਾਲ ਚਲਾਣਾ ਕਰ ਗਈ। ਹੁਣ ਉਹ ਕਿਸਾਨ ਪੁੰਨਿਆ ਦਾ ਧਿਆਨ ਘਰ ਵਿੱਚ ਹੀ ਰੱਖਦਾ। ਜੇਕਰ ਉਹ ਖੇਤਾਂ ਦੇ ਵਿੱਚ ਜਾਂਦਾ ਤਾਂ ਨਾਲ ਹੀ ਉਸ ਨੂੰ ਲੈ ਕੇ ਜਾਂਦਾ। ਉਸ ਦਾ ਪਿਤਾ ਜੀ ਉਸ ਦਾ ਬਹੁਤ ਧਿਆਨ ਰੱਖਦਾ। ਲੋਕਾਂ ਨੇ ਤੇ ਗੁਆਂਢੀਆਂ ਨੇ ਉਸ ਨੂੰ ਕਿਹਾ ਕਿ ਤੂੰ ਦੂਜਾ ਵਿਆਹ ਕਰਵਾ ਲੈ, ਇਸ ਨੂੰ ਮਾਂ ਦੀ ਜ਼ਰੂਰਤ ਹੈ, ਤਿਉਂ ਫਿਰ ਖੇਤ ਤੇ ਚਲਾ ਜਾਇਆ ਕਰੇਗਾ। ਕਹਿੰਦੇ ਉਹਨੇ ਮਨ੍ਹਾ ਕਰ ਦਿੱਤਾ। ਐਵੇਂ ਹੀ ਉਹ ਹਰ ਰੋਜ਼ ਖੇਤ ਦੇ ਵਿੱਚ ਜਾਂਦਾ ਸੀ ਤੇ ਆਪਣੀ ਧੀ ਨੂੰ ਨਾਲ ਲੈ ਕੇ ਜਾਂਦਾ। ਕਹਿੰਦੇ ਉੱਥੇ ਕੰਮ ਕਰਦਾ, ਪਰ ਜਦੋਂ ਉਹ ਰੋਂਦੀ ਬਿਲਕਦੀ ਤੇ ਘਰ ਵਾਪਸ ਲੈ ਕੇ ਆਉਂਦਾ। 6 ਮਹੀਨੇ ਦੇਖੇ ਤੇ ਫਸਲ ਵੀ ਬੜੀ ਕੱਖ ਨਾ ਹੋਈ। ਕਹਿੰਦੇ ਥੱਕ ਹਾਰ ਕੇ ਉਹਨੇ ਦੂਜਾ ਵਿਆਹ ਕਰਵਾ ਲਿਆ। ਜਿਹੜੀ ਦੂਜੀ ਮਾਂ ਆਈ, ਦੂਜੀ ਮਾਂ ਨੇ ਪੁੰਨਿਆ ਦਾ ਬੜਾ ਹੀ ਕਰਿਆ ਕਰਨਾ, ਉਸ ਦਾ ਬੜਾ ਹੀ ਪਿਆਰ ਕਰਦੀ। ਪਰ ਕੁਝ ਸਮਾਂ ਲੰਘਿਆ ਤੇ ਉਸ ਦੇ ਘਰ ਇੱਕ ਧੀ ਦਾ ਜਨਮ ਹੋਇਆ। ਜਦੋਂ ਉਸ ਦੀ ਧੀ ਦਾ ਜਨਮ ਹੋਇਆ ਤਾਂ ਉਸ ਦਾ ਵਤੀਰਾ ਹੀ ਬਦਲ ਗਿਆ। ਫਿਰ ਉਹ ਪੁੰਨਿਆ ਦੇ ਨਾਲ ਈਰਖਾ ਕਰਨ ਲੱਗ ਗਈ। ਜਿਹੜੀ ਉਸ ਦੇ ਧੀ ਹੋਈ ਸੀ, ਉਹ ਬੜੇ ਹੀ ਕਾਲੇ ਰੰਗ ਦੀ ਤੇ ਕਰੂਪ ਸੀ। ਲੋਕਾਂ ਨੇ ਆਖਿਆ, ਇੱਕ ਪੁੰਨਿਆ ਤੇ ਦੂਜੀ ਮੱਸਿਆ ਜਾਪਦੀ ਏ। ਜਦੋਂ ਐਵੇਂ ਕਿਹਾ ਕਰਨਾ ਤੇ ਉਹਦਾ ਹੋਰ ਕਾਲਜਾ ਮੱਚਦਾ ਤੇ ਉਹ ਬੜੀ ਹੀ ਦੁਖੀ ਹੁੰਦੀ। ਉਹਦੇ ਨਾਲ ਹੋਰ ਜ਼ਿਆਦਾ ਈਰਖਾ ਕਰਨਾ ਸ਼ੁਰੂ ਕਰ ਦਿੰਦੀ। ਕਹਿੰਦੇ ਕੁਝ ਸਮਾਂ ਲੰਘਿਆ, ਫਿਰ ਉਸ ਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਹੁਣ ਉਹ ਕਿਸੇ ਨੂੰ ਮਿੱਟ ਕੇ ਵੀ ਨਹੀਂ ਸੀ ਬਹਿੰਦੀ। ਹੌਲੀ ਹੌਲੀ ਸਮਾਂ ਲੰਘਣ ਲੱਗਾ, ਜਵਾਕ ਵੱਡੇ ਹੋਣ ਲੱਗੇ। ਉਹ ਪੁੰਨਿਆ ਦੇ ਨਾਲ ਉਦੋਂ ਦੀ ਹੀ ਵੱਧ ਈਰਖਾ ਕਰਨ ਲੱਗੀ।
ਹੌਲੀ-ਹੌਲੀ ਜਦੋਂ ਲੰਘਦੇ ਟਿਕਦੇ ਉਹ ਪੁੰਨਿਆ ਸਵੇਰੇ ਉੱਠ ਪਰਮਾਤਮਾ ਦਾ ਨਾਮ ਲੈਂਦੀ, ਹਰ ਇੱਕ ਨੂੰ ਆਪਣੀ ਇੱਜ਼ਤ ਦੇ ਨਾਲ ਬੁਲਾਉਂਦੀ ਤੇ ਬੜਾ ਹੀ ਸਤਿਕਾਰ ਪਿਆਰ ਕਰਦੀ। ਗੁਆਂਢੀਆਂ ਦੇ ਘਰ ਕੋਈ ਵੀ ਬੁਲਾਉਂਦਾ ਤੇ ਇੱਜ਼ਤ ਦੇ ਨਾਲ ਉਹਨਾਂ ਦੇ ਘਰ ਜਾਂਦੀ ਤੇ ਉਹਨਾਂ ਦੀ ਮਦਦ ਵੀ ਕਰਦੀ। ਪਿਤਾ ਜੀ ਦੇ ਖੇਤ ਤੋਂ ਆਉਂਦੇ ਤੇ ਹਰ ਇੱਕ ਨਾਲ ਵਧੀਆ ਗੱਲਬਾਤ ਕਰਦੀ ਤੇ ਗੱਲ ਸੁਣਦੀ ਵੀ ਸੀ। ਪਿਤਾ ਜੀ ਦੇ ਖੇਤ ਤੋਂ ਆਉਂਦੇ ਹੀ ਹਰ ਇੱਕ ਗੱਲ ਉਹਨਾਂ ਦੀ ਮੰਨਦੀ ਤੇ ਗੱਲ ਸੁਣਦੀ ਵੀ ਸੀ ਤੇ ਜਿੰਨੇ ਵੀ ਪਿੰਡ ਦੇ ਲੋਕ ਸੀ, ਗੱਲਾਂ ਕਰਿਆ ਕਰਦੇ ਸੀ ਕਿ ਧੀ ਹੋਵੇ ਤਾਂ ਅਜਿਹੀ ਪੁੰਨਿਆ ਵਰਗੀ ਹੋਵੇ, ਬਹੁਤ ਹੀ ਸਿਆਣੀ ਤੇ ਸੁਚੱਜੀ ਧੀ ਹੈਗੀ। ਉੱਧਰ ਜਿਹੜੀ ਮੱਸਿਆ ਸੀ, ਉਹ ਕਿਸੇ ਦੇ ਆਖੇ ਵੀ ਨਹੀਂ ਸੀ ਲੱਗਦੀ, ਹਰ ਇੱਕ ਗੱਲ 'ਤੇ ਲੜ ਪੈਂਦੀ ਤੇ ਗਲ ਪੈ ਜਾਂਦੀ ਸੀ। ਆਪਣੇ ਕੰਮ ਨਾਲ ਹੀ ਮਤਲਬ ਰੱਖਦੀ ਸੀ, ਘਰ ਦਾ ਕੋਈ ਵੀ ਕੰਮ ਨਾ ਕਰਿਆ ਕਰਦੀ। ਜਿਹੜਾ ਉਸਦਾ ਭਰਾ ਸੀ, ਉਹ ਬਹੁਤ ਹੀ ਸਿਆਣਾ ਤੇ ਸੁਲਝਿਆ ਹੋਇਆ ਇਨਸਾਨ ਸੀ। ਉਹ ਪੁੰਨਿਆ ਨੂੰ ਕਦੀ ਵੀ ਮਤਰੇਈ ਨਹੀਂ ਸੀ ਸਮਝਦਾ। ਉਹ ਹਮੇਸ਼ਾ ਪੁੰਨਿਆ ਨੂੰ ਆਪਣੀ ਭੈਣ ਦੇ ਵਾਂਗ ਹੀ ਪਿਆਰ ਕਰਦਾ ਸੀ ਤੇ ਮਾਣ ਸਤਿਕਾਰ ਕਰਦਾ ਸੀ। ਹੌਲੀ-ਹੌਲੀ ਸਮਾਂ ਲੰਘਦਿਆਂ ਹੀ ਉਸਦਾ ਪਿਤਾ ਕਹਿਣ ਲੱਗਿਆ ਕਿ ਆਪਾਂ ਐਵੇਂ ਕਰਦੇ ਹਾਂ ਕਿ ਆਪਣੀਆਂ ਧੀਆਂ ਹੁਣ ਵੱਡੀਆਂ ਹੋ ਗਈਆਂ, ਇਹਨਾਂ ਦਾ ਵਿਆਹ ਕਰ ਦਿੰਦੇ ਹਾਂ। ਫਿਰ ਕਿਸਾਨ ਦੇ ਘਰ ਵਾਲੀ ਕਹਿੰਦੀ ਹੈ ਕਿ ਆਪਾਂ ਪਹਿਲਾਂ ਆਪਣੇ ਪੁੱਤਰ ਦਾ ਵਿਆਹ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੀ ਉਹਨਾਂ ਨੇ ਆਪਣੇ ਪੁੱਤਰ ਦਾ ਪਹਿਲਾਂ ਵਿਆਹ ਕਰ ਦਿੱਤਾ ਤੇ ਘਰ ਵਿੱਚ ਉਸਦੀ ਘਰ ਵਾਲੀ ਆ ਜਾਂਦੀ ਹੈ। ਉਸਦੀ ਭਾਬੀ ਬਹੁਤ ਹੀ ਸਿਆਣੀ ਔਰਤ ਹੁੰਦੀ ਹੈ, ਜੋ ਕਿ ਪੁੰਨਿਆ ਨੂੰ ਬਹੁਤ ਹੀ ਪਿਆਰ ਕਰਦੀ ਹੈ ਤੇ ਮਾਣ ਸਤਿਕਾਰ ਨਾਲ ਬੁਲਾਉਂਦੀ ਹੈ। ਪੁੰਨਿਆ ਵੀ ਬਹੁਤ ਜ਼ਿਆਦਾ ਉਸਦਾ ਕਰਦੀ ਹੈ, ਭੱਜ ਭੱਜ ਕੇ ਉਸ ਨਾਲ ਕੰਮ ਕਰਵਾਉਂਦੀ ਹੈ। ਪੁੰਨਿਆ ਆਪਣੀ ਭਾਬੀ ਨੂੰ ਬਹੁਤ ਪਿਆਰ ਕਰਦੀ ਹੈ ਤੇ ਉਸਦਾ ਭਰਾ ਵੀ ਉਸ ਨੂੰ ਬੜਾ ਹੀ ਪਿਆਰ ਕਰਦਾ ਹੈ। ਸਾਰਾ ਕੰਮ ਉਸਨੇ ਆਪਣੀ ਭਾਬੀ ਨਾਲ ਕਰਵਾਉਣਾ ਹੁੰਦਾ। ਰਲ ਮਿਲ ਕੇ ਦੋਵੇਂ ਖੇਡਦੀਆਂ ਤੇ ਘਰ ਦਾ ਕੰਮ ਕਰਦੀਆਂ। ਉੱਧਰ ਮੱਸਿਆ ਕਿਸੇ ਦੀ ਕੋਈ ਗੱਲ ਨਹੀਂ ਸੀ ਸੁਣਦੀ, ਹਮੇਸ਼ਾ ਹੀ ਗੁੱਸੇ ਦੇ ਵਿੱਚ ਰਹਿੰਦੀ ਸੀ, ਨਾ ਹੀ ਕਿਸੇ ਨੂੰ ਬੁਲਾਉਂਦੀ ਸੀ। ਸਮਾਂ ਲੰਘਦਿਆਂ ਲੰਘਦਿਆਂ ਫਿਰ ਉਸਦੀ ਮਾਤਾ ਨੇ ਕਿਹਾ ਕਿ ਹੁਣ ਆਪਾਂ ਮੱਸਿਆ ਤੇ ਪੁੰਨਿਆ ਦਾ ਵਿਆਹ ਵੀ ਕਰ ਦਿੰਦੇ ਹਾਂ। ਉੱਧਰ ਕਿਸਾਨ ਕਹਿੰਦਾ ਕਿ ਪੁੰਨਿਆ ਲਈ ਵਧੀਆ ਘਰ-ਬਾਰ ਲੱਭ ਦਿਆਂਗੇ, ਪਰ ਜਿਹੜੀ ਉਸਦੀ ਮਾਤਾ ਹੁੰਦੀ ਆ, ਉਹ ਨਹੀਂ ਮੰਨਦੀ। ਉਹ ਕਹਿੰਦੀ ਆ ਕਿ ਪੁੰਨਿਆ ਤਾਂ ਠੰਡੇ ਸੁਭਾਅ ਦੀ ਹੈ, ਇਹਨੂੰ ਤਾਂ ਕਿਤੇ ਵੀ ਵਿਆਹ ਦਈਏ, ਇਹਨੇ ਆਪਣਾ ਘਰ-ਬਾਰ ਸੰਭਾਲ ਲੈਣਾ ਹੈ, ਸਾਰਿਆਂ ਦੇ ਦਿਲਾਂ ਦੇ ਵਿੱਚ ਵੱਸ ਜਾਵੇਗੀ। ਆਪਾਂ ਇਸ ਨੂੰ ਕਿਸੇ ਗਰੀਬ ਘਰ ਦੇ ਵਿੱਚ ਵਿਆਹ ਦਿੰਦੇ ਹਾਂ। ਵਿਆਹ ਦਾ ਦਿਨ ਧਰ ਲੈਂਦੇ ਨੇ। ਉਸੇ ਦਿਨ ਹੀ ਉਸਦੀ ਮਾਤਾ ਕਹਿੰਦੀ ਹੈ ਕਿ ਆਪਾਂ ਮੱਸਿਆ ਨੂੰ ਵੀ ਕਿਸੇ ਵਧੀਆ ਘਰ ਵਿਆਹ ਦਿੰਦੇ ਹਾਂ, ਜਿੱਥੇ ਨੌਕਰ ਚਾਕਰ ਹੋਣਗੇ, ਸਾਰੇ ਨੌਕਰ ਕੰਮ ਕਰ ਲਿਆ ਕਰਨਗੇ, ਇਸ ਨੂੰ ਕੋਈ ਦੁੱਖ ਤਕਲੀਫ ਨਹੀਂ ਆਵੇਗੀ।
ਇਸੇ ਤਰ੍ਹਾਂ ਕਿਸਾਨ ਦੋਨਾਂ ਭੈਣਾਂ ਦਾ ਵਿਆਹ ਕਰ ਦਿੰਦਾ ਹੈ। ਜੋ ਕਿ ਪੁੰਨਿਆ ਹੁੰਦੀ ਹੈ, ਬੜੇ ਹੀ ਗਰੀਬ ਘਰੇ ਵਿਆਹ ਹੁੰਦਾ ਹੈ। ਮੱਸਿਆ ਨੂੰ ਵਧੀਆ ਤਕੜੇ ਘਰ ਦੇ ਵਿੱਚ ਵਿਆਹਿਆ ਜਾਂਦਾ ਤੇ ਸਾਜ਼ੋ ਸਮਾਨ ਦਾ ਸਾਰਾ ਸਮਾਨ ਦਿੱਤਾ ਜਾਂਦਾ ਹੈਗਾ। ਇੱਕ ਦਿਨ ਮੱਸਿਆ ਆਪਣੇ ਘਰ ਵਿੱਚ ਕੀਰਤਨ ਕਰਵਾਉਂਦੀ ਹੈ ਕਿ ਸਾਰੇ ਪਿੰਡ ਨੂੰ ਨਿਯੋਤਾ ਦਿੰਦੀ ਹੈ। ਉਸੇ ਪਿੰਡ ਵਿੱਚ ਹੀ ਉਸ ਦੀ ਭੈਣ ਪੁੰਨਿਆ ਵਿਆਹੀ ਹੁੰਦੀ ਹੈ, ਪਰ ਉਹ ਉਸ ਨੂੰ ਨਹੀਂ ਬੁਲਾਉਂਦੀ। ਉੱਧਰ ਇੱਕ ਗੁਆਂਢਣ ਆ ਕੇ ਪੁੰਨਿਆ ਨੂੰ ਕਹਿੰਦੀ ਹੈ ਕਿ ਤੇਰੀ ਭੈਣ ਮੱਸਿਆ ਦੇ ਘਰ ਅੱਜ ਪ੍ਰੋਗਰਾਮ ਹੈ, ਆਪਾਂ ਚੱਲੀਏ। ਪਰ ਪੁੰਨਿਆ ਕਹਿੰਦੀ ਕਿ ਮੈਨੂੰ ਤਾਂ ਉਸਨੇ ਨਹੀਂ ਬੁਲਾਇਆ ਹੈਗਾ। ਉਹ ਗੁਆਂਢਣ ਕਹਿੰਦੀ ਹੈ ਕਿ ਰੱਬ ਨਾਲ ਆਪਣਾ ਕੋਈ ਵਿਤਕਰਾ ਨਹੀਂ, ਆਪਾਂ ਰੱਬ ਦੇ ਨਾਲ ਜਾਣਾ ਹੈ, ਆਪਾਂ ਭਜਨ ਕੀਰਤਨ ਸੁਣਨ ਜਾਣਾ। ਪੁੰਨਿਆ ਤਿਆਰ ਹੋ ਕੇ ਉਸ ਗੁਆਂਢਣ ਨਾਲ ਚਲੀ ਜਾਂਦੀ ਹੈ, ਪਰ ਜਿਹੜੀ ਅੱਗੇ ਮੱਸਿਆ ਹੁੰਦੀ ਹੈ, ਉਸਨੇ ਵੱਡਾ ਹੀ ਪ੍ਰੋਗਰਾਮ ਕੀਤਾ ਹੁੰਦਾ ਹੈ। ਸਾਰੇ ਲੋਕਾਂ ਨੂੰ ਮਾਣ ਨਾਲ ਬੁਲਾਉਂਦੀ ਹੈ, ਪਰ ਉਹ ਆਪਣੀ ਭੈਣ ਨੂੰ ਗਰੀਬ ਸਮਝ ਕੇ ਨਹੀਂ ਬੁਲਾਉਂਦੀ ਤੇ ਉਸ ਨੂੰ ਘਰ ਵਿੱਚ ਲਿਆਉਣ ਲਈ ਪ੍ਰਸ਼ਾਦ ਵੀ ਨਹੀਂ ਦਿੰਦੀ। ਉਹਨੂੰ ਕਹਿੰਦੀ ਹੈ ਕਿ ਤੂੰ ਬਿਨ ਬੁਲਾਏ ਆ ਗਈ ਹੈ। ਪਰ ਜਿਹੜੀ ਪੁੰਨਿਆ ਹੁੰਦੀ ਹੈ, ਬੜੀ ਹੀ ਨਿਮਰਤਾ ਤੇ ਠੰਡੇ ਸੁਭਾਅ ਦੀ ਹੁੰਦੀ ਹੈ। ਉਹ ਭਜਨ ਬੰਦਗੀ ਸੁਣਦੀ ਹੈ ਤੇ ਆਪਣੇ ਘਰ ਵਿੱਚ ਵਾਪਸ ਆ ਜਾਂਦੀ ਹੈ। ਉਹ ਆਪਣੇ ਘਰ ਵਿੱਚ ਆਪਣੇ ਸਾਰੇ ਪਰਿਵਾਰ ਨਾਲ ਬੜੀ ਹੀ ਖੁਸ਼ ਰਹਿੰਦੀ ਹੈ ਤੇ ਭੱਜ ਭੱਜ ਸਾਰਾ ਘਰ ਦਾ ਕੰਮ ਕਰਦੀ ਹੈ। ਇੱਕ ਦਿਨ ਪੁੰਨਿਆ ਸੋਚਦੀ ਹੈ ਕਿ ਉਹ ਆਪਣੇ ਪੇਕੇ ਘਰ ਆਪਣੀ ਭਾਬੀ ਤੇ ਭਰਾ ਨੂੰ ਤੇ ਮਿਲ ਆਵੇ। ਰਸਤੇ ਵਿੱਚ ਜਾਂਦਿਆਂ ਹੋਇਆਂ ਉਸ ਨੂੰ ਇੱਕ ਬੁੱਢੀ ਔਰਤ ਮਿਲਦੀ ਹੈ, ਜੋ ਕਿ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰਾ ਘਰ ਸਵਾਰ ਦੇ, ਮੇਰਾ ਘਰ ਖਰਾਬ ਹੋਇਆ ਪਿਆ, ਕੰਡੇ ਹੀ ਕੰਡੇ ਹੋਏ ਪਏ ਨੇਗੇ। ਇਸੇ ਤਰ੍ਹਾਂ ਪੁੰਨਿਆ ਉਹਨੂੰ ਕਹਿੰਦੀ ਹੈਗੀ, ਕੋਈ ਗੱਲ ਨਹੀਂ ਬੇਬੇ ਜੀ, ਮੈਂ ਸਵਾਰ ਦਿੰਦੀ ਹਾਂ। ਉਹ ਜਦੋਂ ਘਰ ਸਾਰਾ ਸਵਾਰ ਦਿੰਦੀ ਹੈ ਤੇ ਬੇਬੇ ਜੀ ਤੋਂ ਆਗਿਆ ਲੈ ਕੇ ਉਹ ਫਿਰ ਤੁਰ ਪੈਂਦੀ ਹੈ ਆਪਣੇ ਪੇਕੇ ਘਰ ਲਈ। ਰਸਤਾ ਲੰਬਾ ਹੁੰਦਾ ਹੈ, ਕੋਈ ਨਾ ਕੋਈ ਉਸ ਨੂੰ ਰਸਤੇ ਵਿੱਚ ਟੱਕਰਦਾ ਹੈ ਤੇ ਕੋਈ ਉਸ ਨੂੰ ਮਦਦ ਲਈ ਕਹਿੰਦਾ ਹੈ, ਤਾਂ ਉਹ ਹਰ ਇੱਕ ਦੀ ਮਦਦ ਕਰਦੀ ਹੋਈ ਜਾਂਦੀ ਹੈ। ਬੜੀ ਹੀ ਖੁਸ਼ ਹੋ ਕੇ ਜਾ ਰਹੀ ਹੈ। ਅੱਗੇ ਜਾ ਕੇ ਜਦੋਂ ਉਹ ਘਰ ਵਿੱਚ ਦੇਖਦੀ ਹੈ ਕਿ ਉਸ ਦਾ ਪਿਤਾ, ਜੋ ਕਿ ਗਰੀਬ ਕਿਸਾਨ ਸੀਗਾ, ਉਸ ਨੂੰ ਮਿਲਦਾ ਹੈ, ਉਹ ਬੜੀ ਹੀ ਖੁਸ਼ ਹੁੰਦੀ ਹੈ ਤੇ ਉਸ ਦਾ ਪਿਤਾ ਵੀ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਆਪਣੀ ਭਾਬੀ ਤੇ ਵੀਰੇ ਨੂੰ ਮਿਲਦੀ ਹੈ। ਉਸ ਦਾ ਵੀਰਾ ਤੇ ਭਾਬੀ ਬੜਾ ਹੀ ਪਿਆਰ ਕਰਦੇ ਨੇ ਉਸ ਨੂੰ, ਸੁੱਖ ਸ਼ਾਂਤੀ ਪੁੱਛਦੇ ਨੇਗੇ। ਜਦੋਂ ਉਹ ਆਪਣੀ ਮਾਤਾ ਕੋਲ ਜਾਂਦੀ ਹੈ ਤਾਂ ਉਸ ਦੀ ਮਾਤਾ ਉਸ ਨੂੰ ਕੌੜੇ ਬੋਲ ਬੋਲਦੀ ਹੈ, ਉਸ ਨੂੰ ਚੰਗੀ ਤਰ੍ਹਾਂ ਬੁਲਾਉਂਦੀ ਵੀ ਨਹੀਂ। ਉਹ ਪੁੰਨਿਆ ਨੂੰ ਕਹਿੰਦੀ ਹੈ ਕਿ ਤੂੰ ਇੱਥੇ ਕੀ ਕਰਨ ਆਈ ਹੈਗੀ? ਤਾਂ ਪੁੰਨਿਆ ਹੱਸ ਕੇ ਜਵਾਬ ਦਿੰਦੀ ਹੈ ਕਿ ਮੈਂ ਸਾਰਿਆਂ ਨੂੰ ਮਿਲਣ ਆਈ ਹਾਂ, ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣ ਆਈ। ਇਸੇ ਤਰ੍ਹਾਂ ਉਹ ਆਪਦੀ ਭਾਬੀ ਨਾਲ ਬੜੀ ਹੀ ਖੁਸ਼ ਹੋ ਕੇ ਗੱਲਾਂ ਬਾਤਾਂ ਕਰਦੀ ਹੈ ਤੇ ਕੰਮ ਕਰਾਉਂਦੀ ਹੈ। ਫਿਰ ਉਸ ਦੀ ਭਾਬੀ ਪੁੰਨਿਆ ਨੂੰ ਆਪਣੀ ਪੇਟੀ ਕੋਲ ਲਿਆ ਕੇ ਕਹਿੰਦੀ ਹੈ ਕਿ ਤੇਰੇ ਲਈ ਮੈਂ ਇੱਕ ਸੂਟ ਲੈਤਾ, ਮੈਂ ਤੈਨੂੰ ਸੂਟ ਦੇਣ ਲੱਗੀ ਹਾਂ। ਪਰ ਉਹ ਪੁੰਨਿਆ ਆਪਣੀ ਭਾਬੀ ਨੂੰ ਮਨ੍ਹਾ ਕਰ ਦਿੰਦੀ ਹੈ। ਪਰ ਭਾਬੀ ਬਹੁਤ ਕੁਛ ਕਹਿੰਦੀ ਹੈ, ਪੁੰਨਿਆ, ਮੈਂ ਤੇਰੇ ਲਈ ਬੜੀ ਖੁਸ਼ ਹਾਂ। ਕੁੜੀਆਂ ਨੂੰ ਦਿੱਤਾ ਹੋਇਆ ਕਦੇ ਘਟਦਾ ਨਹੀਂ, ਹਮੇਸ਼ਾ ਹੀ ਵੱਧਦਾ ਫੁੱਲਦਾ ਹੈ। ਧੀਆਂ ਆਪਣੇ ਭਾਗ ਹੀ ਖਾਂਦੀਆਂ ਨੇ। ਭਾਬੀ ਇਹੋ ਕਹਿੰਦੀ ਹੋਈ ਉਸ ਨੂੰ ਇੱਕ ਸੂਟ ਕੱਢ ਕੇ ਦੇ ਦਿੰਦੀ ਹੈ। ਪੁੰਨਿਆ ਸੂਟ ਨੂੰ ਆਪਣੇ ਮੱਥੇ ਨਾਲ ਲਾਉਂਦੀ ਹੈ ਤੇ 100 ਦੁਆਵਾਂ ਦਿੰਦੀ ਹੈ ਆਪਣੇ ਮਾਤਾ ਪਿਤਾ ਲਈ, ਆਪਣੇ ਭਰਾ ਤੇ ਭਾਬੀ ਲਈ, ਤੇ ਆਗਿਆ ਲੈ ਕੇ ਉਹ ਆਪਣੇ ਘਰ ਲਈ ਤੁਰ ਪੈਂਦੀ ਹੈਗੀ। ਜਦੋਂ ਉਹ ਸੂਟ ਲੈ ਕੇ ਆਪਣੇ ਘਰ ਪਹੁੰਚਦੀ ਹੈ ਤੇ ਉਹ ਰਸਤੇ ਵਿੱਚ ਉਹਨੂੰ ਜਿਹੜੇ ਲੋਕ ਮਿਲੇ ਸਨ, ਉਹਨਾਂ ਨੇ ਵੀ ਆਪਣਾ ਸਮਾਨ ਦਿੱਤਾ, ਤਾਂ ਉਹ ਆਪਣੇ ਘਰ ਵਾਲੇ ਨਾਲ ਬੜੀ ਹੀ ਖੁਸ਼ ਹੋ ਕੇ ਦੱਸਦੀ ਹੈ ਕਿ ਮੈਂ ਬਹੁਤ ਖੁਸ਼ ਹੋ ਕੇ ਆਈ ਹਾਂ ਆਪਣੇ ਪੇਕਿਆਂ ਘਰ ਤੋਂ। ਜਦੋਂ ਉਹ ਗਠੜੀ ਖੋਲ੍ਹਦੀ ਹੈ ਤਾਂ ਉਸ ਵਿੱਚ ਦੇਖਦੀ ਹੈ ਕਿ ਬਹੁਤ ਹੀ ਸੋਨੇ ਦੀਆਂ ਮੋਹਰਾਂ ਤੇ ਸਿੱਕੇ ਮਿਲਦੇ ਨੇਗੇ, ਜਿਸ ਨੂੰ ਦੇਖ ਕੇ ਉਹ ਬੜੀ ਹੈਰਾਨ ਰਹਿ ਜਾਂਦੀ ਹੈਗੀ ਤੇ ਅਮੀਰ ਹੋ ਜਾਂਦੀ ਹੈਗੀ। ਜਦੋਂ ਇਹ ਗੱਲ ਪੁੰਨਿਆ ਮੱਸਿਆ ਨੂੰ ਦੱਸਦੀ ਹੈ ਕਿ ਉਹ ਅੱਜ ਪੇਕੇ ਘਰ ਹੋ ਕੇ ਆਈ ਆ ਤੇ ਉੱਥੇ ਉਸ ਦੀ ਭਾਬੀ ਨੇ ਉਸ ਨੂੰ ਸੂਟ ਦਿੱਤਾ ਸੀਗੀ, ਮੱਸਿਆ ਅੰਦਰੋਂ ਅੰਦਰੀ ਈਰਖਾ ਕਰਦੀ ਹੈ ਤੇ ਉਸ ਨੂੰ ਆਖਣ ਲੱਗਦੀ ਹੈ ਕਿ ਮੈਂ ਜਾਵਾਂਗੀ ਪੇਕੇ ਘਰ ਆਪਣੇ ਭਰਾ ਭਾਬੀ ਨੂੰ ਮਿਲਣ ਤੇ ਮਾਤਾ ਨੂੰ ਮਿਲਣ, ਮੈਂ ਵੀ ਹੋਰ ਅਮੀਰ ਹੋ ਜਾਵਾਂਗੀ। ਜਦੋਂ ਉਹ ਰਸਤੇ ਦੇ ਵਿੱਚ ਤੁਰੀ ਜਾਂਦੀ ਹੈ ਤਾਂ ਉੱਥੇ ਉਹਨੂੰ ਬੁੱਢੀ ਔਰਤ ਮਿਲਦੀ ਹੈ ਤੇ ਉਹ ਵੀ ਉਸ ਨੂੰ ਕਹਿੰਦੀ ਹੈ ਕਿ ਪੁੱਤ, ਤੂੰ ਮੇਰਾ ਘਰ ਸਵਾਰ ਜਾ, ਮੇਰਾ ਘਰ ਕੰਡਿਆਂ ਨਾਲ ਭਰਿਆ ਹੋਇਆ ਹੈ। ਪਰ ਉਹ ਬੜੀ ਗੁੱਸੇ ਨਾਲ ਬੋਲਦੀ ਹੈ ਕਿ ਮੈਂ ਕਿਸੇ ਲਈ ਵਿਹਲੀ ਨਹੀਂ, ਮੈਂ ਤੁਹਾਡਾ ਕੰਮ ਕਿਉਂ ਕਰਾਂ। ਇਸੇ ਤਰ੍ਹਾਂ ਉਹ ਆਪਣੇ ਘਰ ਪਹੁੰਚਦੀ ਹੈ। ਜਦੋਂ ਘਰ ਪਹੁੰਚਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਮਾਤਾ ਨੂੰ ਮਿਲਦੀ ਹੈ, ਮਾਤਾ ਨਾਲ ਬੜਾ ਹੀ ਪਿਆਰ ਕਰਦੀ ਹੈ। ਫਿਰ ਉਹ ਆਪਣੀ ਭਾਬੀ ਨੂੰ ਮਿਲਣ ਜਾਂਦੀ ਹੈ, ਪਰ ਭਾਬੀ ਨੂੰ ਮਿਲਣ ਤੋਂ ਪਹਿਲਾਂ ਹੀ ਉਸ ਨੂੰ ਬਹੁਤ ਕੌੜੇ ਬੋਲ ਬੋਲਦੀ ਹੈ, ਜਿਸ ਨਾਲ ਉਹ ਆਪਣੀ ਭਾਬੀ ਦਾ ਦਿਲ ਦੁਖੀ ਕਰ ਦਿੰਦੀ ਹੈ ਤੇ ਆਪਣੇ ਭਰਾ ਨੂੰ ਵੀ ਚੰਗੀ ਤਰ੍ਹਾਂ ਨਹੀਂ ਬੁਲਾਉਂਦੀ। ਉਹ ਆਪਣੀ ਭਾਬੀ ਨੂੰ ਕਹਿੰਦੀ ਹੈ ਕਿ ਮੈਂ ਸਵੇਰੇ ਜਾਣਾ, ਮੇਰੇ ਲਈ ਵੀ ਸੂਟ ਕੱਢ ਕੇ ਰੱਖ। ਪਰ ਉਸ ਦੀ ਜਿਹੜੀ ਭਾਬੀ ਹੁੰਦੀ ਹੈ, ਉਹ ਉਸ ਨੂੰ ਕਹਿ ਦਿੰਦੀ ਹੈ ਕਿ ਮੇਰੇ ਕੋਲ ਤੇਰੇ ਲਾਇਕ ਕੋਈ ਸੂਟ ਨਹੀਂ ਹੈਗਾ। ਮੱਸਿਆ ਗੁੱਸੇ ਦੇ ਵਿੱਚ ਕਹਿੰਦੀ ਹੈ, ਉਹ ਕਹਿੰਦੀ ਹੈ ਕਿ ਪੁੰਨਿਆ ਨੂੰ ਦੇਣ ਲਈ ਤਾਂ ਤੇਰੇ ਕੋਲ ਸੂਟ ਹੈਗਾ ਸੀ, ਪਰ ਮੇਰੇ ਲਾਇਕ ਤੇਰੇ ਕੋਲ ਕੋਈ ਸੂਟ ਨਹੀਂ। ਇਹ ਕਹਿੰਦੀ ਵੀ ਉਹ ਜਿਵੇਂ ਗੁੱਸੇ ਵਿੱਚ ਬੋਲੀ, ਪਰ ਉਸ ਦੀ ਭਾਬੀ ਉਸ ਨੂੰ ਕਹਿੰਦੀ ਹੈ ਕਿ ਉਸ ਵਿਚਾਰੀ ਨੂੰ ਤਾਂ ਮੈਂ ਕਿਵੇਂ ਦਾ ਵੀ ਸੂਟ ਦੇ ਦੇਵਾਂ, ਉਹ ਸੱਤ ਵਚਨ ਕਰਕੇ ਮੰਨ ਲੈਂਦੀ ਹੈ, ਪਰ ਤੇਰੇ ਜੋਗਾ ਮੇਰੇ ਕੋਲ ਸੂਟ ਨਹੀਂ ਹੈ, ਕਿਉਂਕਿ ਤੇਰੇ ਨਖਰਿਆਂ ਹੇਠ ਕੋਈ ਸੂਟ ਨਹੀਂ ਆਉਣਾ। ਇਹ ਸ਼ਬਦ ਸੁਣੇ ਤੇ ਉਹ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮਾਂ, ਮੈਨੂੰ ਭਾਬੀ ਤੋਂ ਸੂਟ ਦਵਾ ਦੇ। ਪਰ ਉਸ ਦੀ ਮਾਂ ਕਹਿੰਦੀ ਹੈ ਕਿ ਤੂੰ ਇਸ ਗਰੀਬਣੀ ਤੋਂ ਕਿਉਂ ਮੰਗਦੀ ਆਂ, ਇਹ ਮੰਗਤੀ ਤੋਂ ਕਿਉਂ ਮੰਗਦੀ ਆਂ ਸੂਟ? ਸੂਟ ਤੈਨੂੰ ਜਿਵੇਂ ਦਾ ਵੀ ਕਹੇਂਗੀ, ਮੈਂ ਤੈਨੂੰ ਲੈ ਕੇ ਦਊਂਗੀ।
ਜਿਵੇਂ ਹੀ ਸਵੇਰ ਹੋਈ ਤਾਂ ਉਸ ਦੀ ਮਾਂ ਨੇ ਉਸ ਨੂੰ ਸੂਟ ਲੈ ਕੇ ਦੇ ਦਿੱਤਾ। ਉਹ ਆਪਣੀ ਮਾਂ ਤੋਂ ਸੂਟ ਲੈ ਕੇ ਚੱਲ ਪਈ। ਹੁਣ ਜਾਂਦਿਆਂ ਹੀ ਉਹ ਪਹਿਲਾਂ ਬੇਬੇ ਕੋਲ ਗਈ, ਜਿਹੜੀ ਕਿ ਉਸ ਘਾਟ ਦੇ ਕੋਲ ਸੀਗੀ। ਉੱਥੇ ਰੇਤ ਹੀ ਰੇਤ ਸੀ ਤੇ ਕੰਡੇ ਹੀ ਕੰਡੇ ਸੀ। ਉਸ ਦੇ ਕੋਲ ਗਈ ਤੇ ਕਿ ਤੂੰ ਮੇਰੀ ਭੈਣ ਨੂੰ ਦਿੱਤਾ ਸੀ, ਤੂੰ ਮੈਨੂੰ ਵੀ ਦੇ। ਉਸ ਨੇ ਉਸ ਦੀ ਝੋਲੀ ਵਿੱਚ ਮੁੱਠ ਰੇਤਾ ਪਾ ਦਿੱਤਾ। ਫਿਰ ਉਹ ਅੱਗੇ ਗਈ ਤਾਂ ਬਜ਼ੁਰਗ ਬੇਬੇ ਕੋਲ ਗਈ, ਉਸ ਨੇ ਇੱਟਾਂ ਦੇ ਦਿੱਤੀਆਂ। ਫਿਰ ਉਹ ਬਜ਼ੁਰਗ ਬਾਬੇ ਕੋਲ ਗਈ, ਉਸ ਨੇ ਬੇਰੀ ਦੇ ਬੇਰ ਚੁਕਾ ਦਿੱਤੇ। ਅੱਗੇ ਜਾ ਕੇ ਉਹ ਬੇਬੇ ਨੂੰ ਮਿਲੀ ਤਾਂ ਉਸਨੇ ਘਰ ਵਿੱਚ ਜਿਹੜੇ ਪੱਤੇ ਉਂਝੇ ਸਨ ਤੇ ਉਹ ਪੱਤੇ ਚੁਕਾ ਦਿੱਤੇ। ਉਹ ਸਾਰਾ ਕੁਝ ਪਾ ਕੇ ਆਪਣੇ ਘਰ ਲੈ ਗਈ। ਹੁਣ ਘਰ ਜਾ ਕੇ ਵੀ ਸੀ ਉਸ ਨੂੰ ਐਵੇਂ ਸੀ ਕਿ ਛੇਤੀ ਛੇਤੀ ਖੋਲ੍ਹਾਂ ਤੇ ਇਸ ਵਿੱਚ ਦੇਖਾਂ ਕੀ ਕੁਝ ਹੈ। ਜਦੋਂ ਉਹ ਝੋਲੇ ਨੂੰ ਖੋਲ੍ਹਦੀ ਹੈ ਤਾਂ ਉਸ ਵਿੱਚੋਂ ਦੇਖਦੀ ਹੈ ਕਿ ਕੀੜੇ ਮਕੌੜੇ, ਬਹੁਤ ਸਾਰੀਆਂ ਚੀਜ਼ਾਂ ਜੋ ਕਿ ਉਸਦੇ ਹੱਥ 'ਤੇ ਦੰਦੀਆਂ ਵੱਢਦੀਆਂ ਨੇ ਤੇ ਉਸਦਾ ਹੱਥ ਨੂੰ ਸੁਜਾ ਦਿੰਦੀਆਂ। ਰੋਂਦੀ ਕੁਰਲਾਉਂਦੀ ਹੋਈ ਤਾਂ ਉਹ ਆਪਣੀ ਭੈਣ ਕੋਲ ਜਾਂਦੀ ਹੈ ਤੇ ਇਹ ਕਹਿ ਕੇ ਕਹਿੰਦੀ ਹੈ ਕਿ ਤੇਰੇ ਕਰਕੇ ਸਾਰਾ ਕੁਝ ਹੋਇਆ। ਜਦੋਂ ਉਹ ਰੋਂਦੀ ਕੁਰਲਾਉਂਦੀ ਆਪਣੀ ਭੈਣ ਨੂੰ ਕਹਿੰਦੀ ਤਾਂ ਉਸਦੀ ਭੈਣ ਪੁੰਨਿਆ ਕਹਿੰਦੀ ਹੈ ਕਿ ਇਹ ਮੇਰੇ ਕਰਕੇ ਨਹੀਂ ਹੋਇਆ ਹੈ ਭੈਣ, ਪਰਮਾਤਮਾ ਤੁਹਾਡੀ ਨੇਕੀ ਦੇਖ ਕੇ ਹੀ ਤੁਹਾਨੂੰ ਫਲ ਦਿੰਦਾ ਹੈ। ਤੇਰੇ ਜਿਵੇਂ ਦੇ ਮਨ ਦੇ ਵਿਚਾਰ ਸਨ, ਤੈਨੂੰ ਉਹੀ ਕੁਝ ਮਿਲ ਗਿਆ। ਤੂੰ ਮਾੜਾ ਲੋਕਾਂ ਦਾ ਸੋਚਦੀ ਸੀ ਤੇ ਮਾੜਾ ਹੀ ਕਰਦੀ ਸੀ ਤੇ ਤੇਰੇ ਨਾਲ ਮਾੜਾ ਹੀ ਵਾਪਰ ਰਿਹਾ। ਕਹਿੰਦੇ ਜਿਵੇਂ ਤੂੰ ਜ਼ੁਬਾਨ ਦੀ ਕੌੜੀ ਸੀ, ਜਿਵੇਂ ਦੂਜਿਆਂ ਦੇ ਪ੍ਰਤੀ ਤੂੰ ਈਰਖਾ ਕਰਦੀ ਸੀ, ਗੁੱਸੇ ਵਿੱਚ ਬੋਲਦੀ ਸੀ, ਉਹੀ ਕੁਝ ਤੈਨੂੰ ਫਲ ਵਿੱਚ ਮਿਲਿਆ ਹੈ। ਪਰਮਾਤਮਾ ਦੀ ਨੀਅਤ ਦਾ ਭਾਂਡਾ ਵੇਖ ਕੇ ਹੀ ਫਲ ਦਿੰਦਾ ਹੈ, ਉਵੇਂ ਦਾ ਹੀ ਤੈਨੂੰ ਮਿਲ ਗਿਆ। ਤੂੰ ਲਾਲਚ ਕੀਤਾ ਤੇ ਲਾਲਚ ਨੇ ਹੀ ਤੇਰੀਆਂ ਅੱਖਾਂ 'ਤੇ ਪੱਟੀ ਬੰਨ੍ਹ ਦਿੱਤੀ ਸੀ, ਜਿਸ ਕਰਕੇ ਤੂੰ ਕੌੜੇ ਬੋਲ ਬੋਲਦੀ ਸੀ ਤੇ ਮਨੁੱਖ ਨੂੰ ਮਨੁੱਖ ਨਹੀਂ ਸੀ ਸਮਝਦੀ। ਇਸ ਕਰਕੇ ਤੈਨੂੰ ਆਪਣੇ ਆਪ 'ਤੇ ਬਹੁਤ ਜ਼ਿਆਦਾ ਹੰਕਾਰ ਸੀ। ਸਾਰਾ ਕੁਝ ਤੇਰੇ ਨਾਲ ਹੀ ਵਾਪਰਿਆ। ਲਾਲਚ ਮਨੁੱਖ ਨੂੰ ਕਿਸੇ ਜੋਗਾ ਨਹੀਂ ਛੱਡਦਾ। ਉਹ ਸਮਝਾਉਂਦੀ ਹੈ ਕਿ ਭੈਣ, ਲਾਲਚ ਮਨੁੱਖ ਨੂੰ ਕਿਸੇ ਜੋਗਾ ਨਹੀਂ ਛੱਡਦਾ। ਲਾਲਚ 'ਚ ਆ ਕੇ ਆਪਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਲਾਲਚ ਕਰਕੇ ਦੂਜੇ ਦਾ ਹੱਕ ਖੋਹ ਲੈਂਦੇ ਹਾਂ। ਪਰਮਾਤਮਾ ਤਾਂ ਸਭ ਕੁਝ ਦੇਖਦਾ ਹੈ ਨਾ। ਇਸ ਧਰਤੀ 'ਤੇ ਨਰਕ ਤੇ ਸਵਰਗ ਇੱਥੇ ਹੀ ਹੈ। ਜੇ ਮਾੜਾ ਕਰੋਗੇ ਤਾਂ ਮਾੜਾ ਹੀ ਤੁਹਾਡੇ ਨਾਲ ਆਏਗਾ। ਤੁਹਾਡੇ ਜੀਵਨ ਦੇ ਵਿੱਚ ਦੁੱਖ, ਸੁੱਖ, ਮੁਸ਼ਕਲਾਂ ਹਰ ਵੇਲੇ ਖੜ੍ਹੀਆਂ ਰਹਿਣਗੀਆਂ। ਚੰਗਾ ਕਰੋਗੇ, ਇੱਥੇ ਹੀ ਸੁੱਖ ਮਿਲੇਗਾ। ਇਸੇ ਜ਼ਿੰਦਗੀ 'ਚ ਸਵਰਗ ਵਰਗੀ ਜ਼ਿੰਦਗੀ ਬਣ ਜਾਏਗੀ। ਹਾਂਜੀ, ਤੁਹਾਨੂੰ ਅੱਜ ਦੀ ਇਹ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ ਤੇ ਉਸ ਨਾਲ ਸਾਂਝੀ ਜ਼ਰੂਰ ਕਰਨਾ ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ। ਧੰਨਵਾਦ ਜੀ।